navjot kaursidhu ਨੇ ਪੰਜਾਬ ਦੀ ਸਿਆਸਤ ਭਖਾਈ ਹੋਈ ਹੈ। ਕਾਂਗਰਸ ਪਾਰਟੀ ਦੇ ਅੰਦਰ ਵੀ ਹਲਚਲ ਮਚੀ ਹੋਈ ਹੈ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਹੁਣ ਹੋਰ ਵੱਧ ਗਈਆਂ ਨੇ, ਜਿੱਥੇ ਪਾਰਟੀ ਨੇ ਦੇਰ ਸ਼ਾਮ ਉਹਨਾਂ ਨੂੰ ਮੁਅੱਤਲ ਕੀਤਾ ਤੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਵੀ ਐਕਸ਼ਨ ਚ ਆ ਗਏ ਨੇ ਤੇ ਉਹਨਾਂ ਨੇ ਵੀ ਇੱਕ legalnotice ਜਿਹੜਾ ਉਹ ਭੇਜ ਦਿੱਤਾ ਹੈ ਡਾਕਟਰ ਨਵਜੋਤ ਕੌਰ ਸਿੱਧੂ ਨੂੰ। ਕੀ ਇਹ ਸਾਰਾ ਮਾਮਲਾ, ਇਸ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਅੰਮ੍ਰਿਤਪਾਲ ਸਿੰਘ ਦੀ NSA ਨੂੰ ਲੈ ਕੇ ਜੋ ਉਹਨਾਂ ਨੇ ਚੁਣੌਤੀ ਦਿੱਤੀ ਹੋਈ ਹੈ, ਲਗਾਤਾਰ ਉਹਨਾਂ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆ ਸਕਦੇ ਨੇ, ਕਿਵੇਂ ਬਾਹਰ ਆ ਸਕਦੇ ਨੇ, ਇਹ ਕੀ ਹੈ ਸਾਰੀ ਮਾਮਲਾ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਬਿਕਰਮ ਸਿੰਘ ਮਜੀਠੀਆ ਦਾ ਸਾਲਾ ਗਜਪਤ ਗਰੇਵਾਲ, ਜਿਸ ਨੂੰ ਕਿ ਗ੍ਰਿਫਤਾਰੀ ਦਾ ਜਿਸ ਦੇ ਲੈ ਕੇ ਵਾਰੰਟ ਜਾਰੀ ਹੋਇਆ ਹੋਇਆ, ਉਹ ਫਰਾਰ ਨੇ ਫਿਲਹਾਲ ਤੇ ਉਹਨਾਂ ਨੇ ਵੀ ਹੁਣ ਹਾਈ ਕੋਰਟ ਦਾ ਰੁਖ ਕੀਤਾ ਹੈ। ਕੀ ਬੋਲੇ ਨੇ ਹਾਈ ਕੋਰਟ ਜਾ ਕੇ ਗਜਪਤ ਗਰੇਵਾਲ, ਇਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਬਣਦੀ ਹੈ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਨਵਜੋਤ ਕੌਰ ਸਿੱਧੂ ਨੇ ਬੜੀ ਲਾਲਾ ਲਾਲਾ ਕਰਾਈ ਹੋਈ ਹੈ ਕਿ ਪਹਿਲਾਂ ਬਿਆਨ ਦਿੰਦੇ ਨੇ 500 ਕਰੋੜ ਵਾਲਾ ਤੇ ਫਿਰ ਆਪਣੀ ਹੀ ਪਾਰਟੀ ਦੇ ਆਗੂਆਂ ਨੂੰ ਨਿਸ਼ਾਨੇ ਤੇ ਲੈ ਲੈਂਦੇ ਨੇ, ਤੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ legalnotice ਭੇਜ ਦਿੱਤਾ।
ਨਵਜੋਤ ਸਿੰਘ ਸਿੱਧੂ ਨੂੰ ਸਾਡੀ ਇੱਕ ਬੇਨਤੀ ਹੈ ਵੀ ਬੀਬੀ ਜੀ, ਤੁਸੀਂ ਮੌਤ ਨੂੰ ਹੱਥ ਲਾ ਕੇ ਮੁੜੇ। ਜਿਸ ਤਰ੍ਹਾਂ ਤੁਹਾਨੂੰ ਕੈਂਸਰ ਨੇ ਘੇਰਿਆ, ਜਿੰਨੀ ਮਿਹਨਤ ਤੁਹਾਡੇ ਹਸਬੰਡ ਨੇ ਤੁਹਾਡੇ ਤੇ ਕੀਤੀ, ਕਿੱਥੇ ਕਿੱਥੇ ਨਹੀਂ ਗਏ ਧਾਰਮਿਕ ਸਥਾਨਾਂ ਤੇ ਵੀ ਗਏ, ਨੀਮ ਹਕੀਮਾਂ ਕੋਲ ਵੀ ਗਏ, ਵੱਡੇ ਵੱਡੇ ਡਾਕਟਰਾਂ ਕੋਲ ਵੀ ਗਏ ਤੇ ਤੁਹਾਡਾ ਰੋਗ ਦੂਰ ਕਰਨ ਵਿੱਚ ਕਾਮਯਾਬ ਹੋ ਗਏ।
ਜੀ,
ਬੀਬੀ ਜੀ, ਰੱਬ ਦਾ ਖੌਫ ਖਾਓ, ਕਿਸੇ ਤੇ ਵੀ ਕੋਈ ਇਲਜ਼ਾਮ ਲਗਾਉਣ ਤੋਂ ਪਹਿਲਾਂ 10 ਵਾਰੀ ਆਪਣੀ ਪੀੜ੍ਹੀ ਤੇ ਜ਼ਰੂਰ ਜ਼ਰੂਰ ਸੋਟਾ ਫੇਰ ਲਓ ਵੀ ਤੁਸੀਂ ਕਿੱਥੇ ਹੋ। ਅੱਜ ਤੁਸੀਂ ਬਕਾਇਦਾ ਤੌਰ ਤੇ ਇਹ ਦੋਸ਼ ਲਾਇਆ ਵੀ ਸੁਖਵਿੰਦਰ ਸਿੰਘ ਰੰਧਾਵਾ ਦੇ ਗੈਂਗਸਟਰਾਂ ਨਾਲ ਸੰਬੰਧ ਨੇ ਤੇ ਸੁਖਵਿੰਦਰ ਸਿੰਘ ਰੰਧਾਵਾ ਨੇ ਪੰਜਾਬ ਸਰਕਾਰ ਨੂੰ ਇੱਕ ਨਹੀਂ, ਦੋ ਨਹੀਂ, 12 ਗੈਂਗਸਟਰਾਂ ਦੇ ਨਾਂ ਤੇ ਐਡਰੈਸ ਭੇਜੇ ਨੇ ਵੀ ਆਹ ਗੈਂਗਸਟਰ ਨੇ ਜਿਹੜੇ ਇੱਥੇ ਅਰਾਜਕਤਾ ਫੈਲਾ ਰਹੇ ਤੇ ਇਹਨਾਂ ਖਿਲਾਫ ਜਿਹੜੀ ਸਰਕਾਰ ਕਾਰਵਾਈ ਕਰੇ।
ਜੀ।
ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ ਵੀ ਉਹਨਾਂ ਦੇ ਗੈਂਗ ਦੇ ਸੰਬੰਧ ਨਹੀਂ ਹੋਣਗੇ, ਪਰ ਮੇਰੇ ਕੋਲ ਕੋਈ ਪ੍ਰੂਫ ਨਹੀਂ ਮੈਂ ਸਾਬਤ ਕਰਾਂ ਵੀ ਉਹਨਾਂ ਕੋਲ ਪ੍ਰੂਫ ਹੈਗੇ।
ਬਿਲਕੁਲ।
ਜੇ ਤੁਹਾਡੇ ਕੋਲੇ ਕੋਈ ਪ੍ਰੂਫ ਹੈ ਤਾਂ ਤੁਸੀਂ ਪ੍ਰੂਫਾਂ ਨਾਲ ਗੱਲ ਕਰੋ। ਸੁਖਜਿੰਦਰ ਸਿੰਘ ਰੰਧਾਵਾ ਨੇ ਹੁਣ ਬਕਾਇਦਾ ਤੌਰ ਤੇ ਬੀਬੀ ਨਵਜੋਤ ਕੌਰ ਸਿੱਧੂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜ ਕੇ ਵੀ ਇਮੀਡੀਏਟਲੀ ਤੁਸੀਂ ਮਾਫੀ ਮੰਗੋ, ਨਹੀਂ ਤੇ ਤੁਹਾਡੇ ਖਿਲਾਫ ਅਸੀਂ ਅਦਾਲਤ ਵਿੱਚ ਮਾਨਹਾਨੀ ਦਾ ਕੇਸ ਦਾਇਰ ਕਰਾਂਗੇ।
ਨਵਜੋਤ ਕੌਰ ਸਿੱਧੂ ਕਿਉਂ ਉਲਝੀ ਆ? ਕਦੀ ਕਹਿੰਦੀ ਰਾਜਾ ਵੜਿੰਗ ਨੂੰ ਮੈਂ ਪ੍ਰਧਾਨ ਹੀ ਨਹੀਂ ਮੰਨਦੀ, ਤੇ ਬੀਬੀ ਫਿਰ ਤੇਰਾ ਕਾਂਗਰਸ 'ਚ ਕੰਮ ਕੀ ਆ?
ਬਿਲਕੁਲ, ਇੱਕ ਪਾਸੇ ਟਿਕਟ ਭਾਲ ਰਹੇ ਹੋ।
ਮੈਂ ਕਾਂਗਰਸ ਨੂੰ ਇਹ ਗੱਲ ਕਹੂੰਗਾ ਤੇ ਇਸ ਬੀਬੀ ਨੇ 4-5 ਸਾਲ ਪਹਿਲਾਂ ਇਹ ਗੱਲ ਆਪ ਕਹੀ ਸੀ ਵੀ ਮੈਂ ਕਾਂਗਰਸ ਕਦੋਂ ਦੀ ਛੱਡ ਦਿੱਤੀ ਆ
ਜੀ,
ਮੇਰਾ ਕਾਂਗਰਸ ਦਾ ਕੋਈ ਇਲਾਕਾ ਦੇਖਾ ਨਹੀਂ, ਤੇ ਮੈਂ ਬਕਾਇਦਾ ਤੌਰ ਤੇ ਸੋਸ਼ਲ ਵਰਕਰ ਹਾਂ, ਤੇ ਸੋਸ਼ਲ ਵਰਕਰ ਤੌਰ ਤੇ ਮੈਂ ਵਿਚਰ ਰਹੀ ਹਾਂ, ਕੰਮ ਕਰ ਰਹੀ ਹਾਂ। ਤੇ ਜੇ ਬੀਬੀ ਦਾ ਇਲਾਕਾ ਦੇਖਾ ਕੋਈ ਨਹੀਂ ਤੇ ਫਿਰ ਇਹਨਾਂ ਨੂੰ ਕੱਢਣ ਦਾ ਕੀ ਮਤਲਬ ਜੀ? ਜੇ ਉਹਦੀ ਤੁਸੀਂ ਮੁਅੱਤਲ ਕਰਨ ਦੀ ਸਸਪੈਂਸ਼ਨ ਗੱਲ ਕਰਦੀ ਤੇ ਬੀਬੀ ਕਹਿੰਦੀ ਜੀ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਬੀਬੀ ਹੁਣ ਅਖਬਾਰ ਨਹੀਂ ਹੈਗੀ, ਹੁਣ ਤੁਹਾਡੇ ਮੁਖਾਰ ਬਿੰਦ ਤੋਂ ਜਿਹੜੇ ਕੋਈ ਸ਼ਬਦ ਨਿਕਲਦੇ ਨੇ ਉਹ ਸਕਰੀਨ ਤੇ ਸਿੱਧੇ ਆਉਂਦੇ ਨੇ ਸਕਰੀਨ ਦੇ ਵਿੱਚ ਤੁਹਾਡੇ ਮੁਖਾਰ ਬਿੰਦ ਦੇ ਵਿੱਚ ਵਿਚਕਾਰ ਕੋਈ ਰੁਕਾਵਟ ਨਹੀਂ ਹੈਗੀ, ਕੋਈ ਤੀਸਰੀ ਧਿਰ ਨਹੀਂ ਹੈਗੀ, ਪੱਤਰਕਾਰ ਨਹੀਂ ਕੋਈ ਉੱਚੇ ਹੈਗਾ ਕੋਈ।
ਜੀ।
ਇਸ ਕਰਕੇ ਤੁਸੀਂ ਇਹ ਗੱਲ ਕਹਿਣੀ ਵੀ ਵੇਖੋ ਜੀ ਮੈਂ ਉਹਨੂੰ ਮੰਨਦੀ ਨਹੀਂ, ਪ੍ਰਧਾਨ ਹੀ ਨਹੀਂ ਮੰਨਦੀ ਮੈਂ, ਤੁਸੀਂ ਕਿਹਾ ਨਹੀਂ ਉਹਨੂੰ। ਫਿਰ ਤੁਸੀਂ ਕਹਿੰਦੇ ਵੀ ਜਿਹੜੀ ਇਹ ਬੀਬੀ ਜਿਹੜਾ ਇਹ ਗੈਂਗਸਟਰ ਗੈਂਗ ਨਾਲ ਸੰਬੰਧ ਇਹਦੇ ਹੈਗੇ ਨੇ। ਮੈਨੂੰ ਇਸ ਗੱਲ ਦੀ ਥੋੜ੍ਹਾ ਜਿਹਾ ਮਹਿਸੂਸ ਵੀ ਹੁੰਦਾ ਵੀ ਬੀਬੀ ਕਿਵੇਂ ਗੱਲਾਂ ਕਿਉਂ ਕਰਦੀ ਆ, ਬੀਬੀ ਕੀ ਦਿਮਾਗੀ ਤੌਰ ਤੇ ਠੀਕ ਆ? ਜੋ ਕੁਝ ਬੀਬੀ ਤੁਹਾਨੂੰ ਕਾਂਗਰਸ ਪਾਰਟੀ ਨੇ ਦਿੱਤਾ ਕੋਈ ਦੇ ਸਕਦਾ? ਸੂਬੇ ਦੀ ਪ੍ਰਧਾਨਗੀ ਤੁਹਾਨੂੰ ਦਿੱਤੀ ਆ, ਟਿਕਟ ਤੁਹਾਨੂੰ ਦਿੱਤੀ ਆ, ਤੁਸੀਂ ਹਾਰ ਗਏ ਇੱਕ ਵੱਖਰੀ ਗੱਲ। ਤੁਹਾਡਾ ਘਰਵਾਲਾ ਜਿੱਤ ਕੇ ਲੋਕਲ ਬਾਡੀ ਮਿਨਿਸਟਰ ਰਿਹਾ ਵਾ, ਤੇ ਜਿਹੜਾ ਰਿਕਾਰਡ ਬੋਲਦਾ ਉਹਦਾ ਉਹ ਸਾਈਨ ਨਹੀਂ ਸੀ ਕਰਦਾ ਫਾਈਲ ਤੇ, ਫਾਈਲਾਂ ਦੇ ਢੇਰ ਲੱਗ ਗਏ ਸੀ, ਉਹਦਾ ਮਹਿਕਮਾ ਬਦਲਣਾ ਪਿਆ। ਇਸ ਕਰਕੇ ਸਾਕਸ਼ੀ ਜੀ, ਬੀਬੀ ਨੂੰ ਚਾਹੀਦਾ ਵੀ ਜੇ ਕਿਸੇ ਤੇ ਇਲਜ਼ਾਮ ਲਾਉਂਦੇ ਤੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਵੀ ਉਹ ਆਪ ਕਿੱਥੇ।
ਬਿਲਕੁਲ
ਸ਼ੁਕਰ ਕਰੋ ਰੱਬ ਦਾ, ਉਸ ਅਕਾਲ ਪੁਰਖ ਦਾ ਸ਼ੁਕਰ ਕਰੋ, ਤੁਸੀਂ ਮੌਤ ਦੇ ਜਬਾੜੇ 'ਚ ਵਾਪਸ ਮੁੜੇ ਹੋ। ਤੇ ਤੁਸੀਂ ਹੁਣ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਜਿਹੜੀ ਆਪਣੀ ਹੋਂਦ ਦਾ ਪ੍ਰਗਟਾਵਾ ਕਰ ਰਹੇ ਹੋ, ਕੋਈ ਚੰਗੀ ਗੱਲ ਨਹੀਂ। ਇਸੇ ਨੂੰ ਤੁਸੀਂ ਚੀਜ਼ ਨੂੰ ਕਿਤੇ ਹੋਰ ਤਰੀਕੇ ਨਾਲ ਕਿਤੇ ਪੋਜ਼ਿਟਿਵ ਵੇ ਨਾਲ ਪੇਸ਼ ਕਰੋਗੇ ਤੇ ਤੁਹਾਡੀ ਗੁੱਡਵਿਲ ਬਣੇਗੀ। ਸੁਝਾਅ ਦਿਓ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਵੀ ਤੁਸੀਂ ਆਹ ਕਰੋ ਤੇ ਆਪਣੀ ਪਾਰਟੀ ਤਦ ਅੱਗੇ ਚੱਲ ਸਕਦੀ ਹੈ। ਨਵਜੋਤ ਸਿੰਘ ਸਿੱਧੂ ਸਾਲ ਕੁ ਬਾਅਦ 6 ਮਹੀਨੇ ਬਾਅਦ ਇੱਕ ਫੋਟੋ ਜਿਹੜੀ ਪ੍ਰਿਯੰਕਾ ਗਾਂਧੀ ਨੇ ਛਾਪ ਕੇ ਤੇ ਲੋਕਾਂ 'ਚ ਹਲਚਲ ਪੈਦਾ ਕਰਨੀ ਜਾਣਦੇ, ਹੁਣ ਹਲਚਲ ਹੁਲਚਲ ਕਿਸੇ ਨਹੀਂ ਵੇਖਣੀ
ਜੀ।
ਇਸ ਕਰਕੇ ਸੁਖਵਿੰਦਰ ਰੰਧਾਵਾ ਨੇ ਨੋਟਿਸ ਜਾਰੀ ਕਰਤਾ, ਹੁਣ ਤੁਹਾਡੀ ਇਸ ਮੁਸ਼ਕਲਾਂ ਵਧਣਗੀਆਂ, ਜਾਂ ਮਾਫੀ ਮੰਗੋਗੇ ਜਾਂ ਫਿਰ ਅਦਾਲਤ 'ਚ ਕੇਸ ਚੱਲੂਗਾ, ਉਹਦਾ ਕੋਈ ਬਹੁਤਾ ਬੈਨੀਫਿਟ ਨਹੀਂ ਹੋਣਾ। ਉਹਨੇ ਭੈਣ ਕਹਿ ਗਿਆ ਮੇਰੀ ਭੈਣ ਨੇ ਮੇਰੇ ਤੇ ਇਲਜ਼ਾਮ ਲਾਏ ਨੇ, ਪਰ ਮੈਂ ਅਦਾਲਤ ਜਾਊਂਗਾ ਇਨਸਾਫ ਲੈਣ ਵਾਸਤੇ ਜੀ।
ਤੇ ਲੱਗਦਾ ਕਿ ਨਵਜੋਤ ਸਿੱਧੂ ਜਿਹੜੇ ਨੇ ਆਪਣੀ ਪਤਨੀ ਵੱਲੋਂ ਜੋ ਉਹਨਾਂ ਨੇ ਹੁਣ ਖਲਾਰਾ ਪਾ ਦਿੱਤਾ ਹੈ, ਕਾਂਗਰਸ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ, ਲੈ ਕੇ ਐਂਟਰੀ ਕਰਨਗੇ, ਇਸ ਮਾਮਲੇ ਨੂੰ ਲੈ ਕੇ ਕੁਝ ਬੋਲਣਗੇ?
ਆਖਰਕਾਰ ਕਰਨਾ ਪੈਣਾ ਜੀ। ਆਖਰਕਾਰ ਨਵਜੋਤ ਸਿੰਘ ਸਿੱਧੂ ਨੂੰ ਇਹ 'ਚ ਆਪਣੀ ਐਂਟਰੀ ਦੇਣੀ ਪੈਣੀ ਹੈ ਤੇ ਆਪਣੀ ਜਿਹੜੀ ਪਤਨੀ ਵੱਲੋਂ ਉਹਨੇ ਇਲਜ਼ਾਮ ਲਾਏ, ਉਹਨਾਂ ਦਾ ਸਪਸ਼ਟੀਕਰਨ ਦੇਣਾ ਪੈਣਾ ਉਹਨੂੰ। ਜੇ ਨਹੀਂ ਦੇਊਗਾ ਤੇ ਖਲਾਰਾ ਵਧੂਗਾ।
ਜੀ।
ਨਵਜੋਤ ਸਿੰਘ ਸਿੱਧੂ ਦੀ ਜਦੋਂ ਅਜੇ ਪ੍ਰਧਾਨ ਬਣਾਉਣਾ ਸੀਗਾ ਤੇ ਸੁੱਖੀ ਰੰਧਾਵਾ ਇਹਨਾਂ ਦੇ ਘਰ ਜਾਂਦੇ ਤੇ ਉਹਨਾਂ ਨੂੰ ਸੁਝਾਅ ਦਿੰਦੇ ਵੀ ਇੱਕ ਗਰੁੱਪ ਹੋਣਾ ਚਾਹੀਦਾ ਆਪਣਾ। ਅੱਗੋਂ ਜਵਾਬ ਮਿਲਦਾ, ਸਾਰੀ ਕਾਂਗਰਸ ਪਾਰਟੀ ਮੇਰਾ ਗਰੁੱਪ ਹੈ, ਤੇ ਅੱਜ ਕਿੱਥੇ ਬੈਠਾ ਵਾ ਨਵਜੋਤ ਸਿੱਧੂ? ਸਾਰੀ ਪਾਰਟੀ ਮੇਰੇ, ਸਾਰੇ ਸਾਰੇ ਐਮਐਲਏ ਮੇਰਾ ਗਰੁੱਪ ਹੈ, ਸਾਰੇ ਸਾਰੇ ਲੋਕ ਮੇਰਾ ਗਰੁੱਪ ਨੇ। ਗਰੁੱਪ ਤੁਹਾਡਾ ਹੈਗਾ ਵਾ, ਲੇਕਿਨ ਪਾਰਟੀ 'ਚ ਗਰੁੱਪਬੰਦੀ ਜ਼ਰੂਰ ਨਹੀਂ।
ਜੀ।
ਜਿਹੜਾ ਗਰੁੱਪ ਨਹੀਂ, ਉਹ ਕਾਮਯਾਬ ਨਹੀਂ।
ਬਿਲਕੁਲ।
ਮੈਂ ਇਹ ਵੀ ਦੱਸ ਦਿਆਂ ਵੀ ਜਿਹੜੀ ਕਾਂਗਰਸ ਦੀ ਪਾਲਿਸੀ ਹੈ ਨਾ, ਅੱਜ ਨਹੀਂ, ਸ਼ੁਰੂ ਤੋਂ ਰਹੀ ਹੈ। ਉਹਨਾਂ ਨੇ divide and rule the policy adopt ਕੀਤੀ ਅੰਗਰੇਜ਼ਾਂ ਵਾਲੀ, ਕਿ ਅੰਗਰੇਜ਼ਾਂ ਨਾਲ ਰਹਿ ਤੇ ਅੰਗਰੇਜ਼ਾਂ ਦੀ ਪਾਲਿਸੀ ਇਹਨਾਂ ਕੋਲ ਹੈਗੀ ਹੈ। ਹਰ ਸਟੇਟ ਦੇ ਵਿੱਚ ਦੋ ਦੋ ਗਰੁੱਪ ਰੱਖਦੇ ਨੇ। ਇੱਕ ਵਾਰੀ ਵੀਰਭੱਦਰ ਸਿੰਘ ਜਿਹੜਾ ਹੈਗਾ ਸੀ, ਵੀਰਭੱਦਰ ਆਪਣੇ ਉਹ ਜਿਹੜਾ ਹਿਮਾਚਲ ਦਾ ਮੁੱਖ ਮੰਤਰੀ ਬਣਾਇਆ ਸੀ, ਇੱਕੋ ਗਰੁੱਪ ਰੱਖਿਆ ਨਾ, ਉਹਨੇ ਇਹਨਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਇਹਨਾਂ ਨੂੰ ਇਮੀਡੀਏਟਲੀ ਉਹਦੇ ਬਰਾਬਰ ਫਿਰ ਗਰੁੱਪ ਖੜਾ ਕਰਨਾ ਪਿਆ। ਸਾਰੀਆਂ ਪਾਰਟੀਆਂ ਚੋਂ ਕਾਂਗਰਸ ਇੱਕ ਅਜਿਹੀ ਪਾਰਟੀ ਹੈ, ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਵੀ ਕਾਂਗਰਸ ਦੇ ਖਿਲਾਫ ਹੀ ਬੋਲ ਸਕਦੇ ਹੋ, ਕਾਂਗਰਸ ਕੋਈ ਐਕਸ਼ਨ ਨਹੀਂ ਛੇਤੀ ਕਿਤੇ ਲੈਂਦੀ।
ਜੀ।
ਉਹ ਗੱਲ ਬਾਹਰ ਉੱਤੇ ਭਾਵੇਂ ਲੈ ਲਵੇ, ਅੰਦਰ ਚ ਕੋਈ ਨਹੀਂ ਲੈਂਦੀ। ਇਹੋ ਜਿਹੀ ਪਾਰਟੀ ਕੋਈ ਨਹੀਂ ਹੈਗੀ। ਤੁਸੀਂ ਬੀਜੇਪੀ ਜਦੋਂ ਬੋਲ ਕੇ ਵਿਖਾਓ, ਅਗਲੇ ਕੱਢ ਕੇ ਬਾਹਰ ਮਾਰਦੇ, 5 ਮਿੰਟ ਲਾਉਂਦੇ ਅਗਲੇ।
ਬਿਲਕੁਲ।
ਅਕਾਲੀ ਦਲ ਚੱਲ ਜਾਓ ਤੁਸੀਂ, 5 ਮਿੰਟ ਲਾਉਂਦੇ। ਸੁਖਬੀਰ ਸਿੰਘ ਬਾਦਲ ਜਿਹਦੇ ਡਿਕਟੇਟਰ ਨੇ ਅੱਜ ਕੱਲ੍ਹ, ਸੁਖਬੀਰ ਬਾਦਲ ਪ੍ਰਧਾਨ ਨਹੀਂ ਅਕਾਲੀ ਦਲ ਦੇ, ਉਹ ਡਿਕਟੇਟਰ ਨੇ, ਫੈਸਲੇ ਡਿਕਟੇਟਰ ਦੇ ਤੌਰ ਤੇ ਲੈਂਦੇ ਨੇ ਉਹ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਆ ਕੇ ਤੇ ਖਲਾਰਾ ਸਾਂਭਣਾ ਚਾਹੀਦਾ ਵਾ। ਖਲਾਰਾ ਪੈਣ ਤੋਂ ਪਹਿਲਾਂ ਪਹਿਲਾਂ ਇਹ ਨਾ ਹੋਵੇ ਵੀ ਬੀਬੀ ਨੂੰ ਪੱਕੇ ਤੌਰ ਤੇ ਕਾਂਗਰਸ ਚੋਂ ਕੱਢ ਦਿੱਤਾ ਜਾਵੇ ਤੇ ਮੁੜ ਕੇ ਟਿਕਟ ਨੂੰ ਤੁਸੀਂ ਤਰਸਦੇ ਰਹੋ ਕਿ ਸਾਨੂੰ ਟਿਕਟ ਮਿਲੇ ਤੇ ਅਸੀਂ ਇਲੈਕਸ਼ਨ ਲੜੀਏ ਜੀ।
ਚਲੋ ਹੁਣ ਕਾਂਗਰਸ 'ਚ ਰਾਇਤਾ ਤਾਂ ਜ਼ਿਆਦਾ ਹੀ ਫੈਲ ਗਿਆ, ਦੇਖਦੇ ਹਾਂ ਕਿ ਸਿੱਧੂ ਜੋੜੀ ਕੀ ਕਰਦੀ ਹੈ। ਪਰ ਸਭ ਸੁਖਬੀਰ ਸਿੰਘ ਬਾਦਲ ਨੇ ਵੀ ਕੱਲ ਵੱਡਾ ਐਲਾਨ ਕਰ ਦਿੱਤਾ, ਕਹਿੰਦੇ ਗਿੱਦੜਬਾਹਾ ਤੋਂ ਮੈਂ 27 ਦੇ ਵਿੱਚ ਝੋਨਾ ਲੜੂੰਗਾ। ਤੇ ਹੁਣ ਜਲਾਲਾਬਾਦ ਤੇ ਫਿਰ ਲੰਬੀ ਦੀ ਗੱਲ ਆਉਂਦੀ ਹੈ, ਉੱਥੋਂ ਕੌਣ ਜਾਊਗਾ, ਕਿਹੜੇ ਦੋ ਆਗੂ ਜਿਹੜੇ ਉੱਥੇ ਭੇਜਣਗੇ ਜੇ ਬਾਦਲ ਸਾਹਿਬ ਗਿੱਦੜਬਾਹਾ ਤੋਂ ਲੜਨਗੇ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਗਿੱਦੜਬਾਹਾ ਇਹਨਾਂ ਦਾ ਆਪਣਾ ਹਲਕਾ ਵਾ।
ਜੀ।
ਇੱਥੋਂ ਪਹਿਲਾਂ ਵੀ ਚੋਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੜਦੇ ਰਹੇ ਨੇ। 1995 ਦੇ ਵਿੱਚ ਇੱਥੇ ਇੱਕ ਬਾਈ ਇਲੈਕਸ਼ਨ ਆਈ ਸੀ, ਉਪ ਚੋਣ ਆਈ ਸੀਗੀ। ਉਸ ਇਲੈਕਸ਼ਨ ਦੇ ਵਿੱਚ ਕਿਉਂਕਿ ਕਾਂਗਰਸ ਦੀਆਂ ਜ਼ਿਆਦਤੀਆਂ ਤੋਂ ਲੋਕ ਇੰਨੇ ਕੁ ਦੁਖੀ ਸੀਗੇ, ਇੰਨੇ ਕੁ ਦੁਖੀ ਸੀਗੇ ਵੀ ਉਹਨਾਂ ਨੇ ਅਕਾਲੀ ਦਲ ਨੂੰ ਵੋਟ ਕਾਂਗਰਸ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਪਾਤੀਆਂ ਸੀ।
ਉਸ ਤੋਂ ਪਹਿਲਾਂ ਅਜਨਾਲਾ ਦੀ ਬਾਈ ਇਲੈਕਸ਼ਨ ਆਈ ਸੀ, ਉਹਦੇ ਵਿੱਚ ਮੇਰੇ ਖਿਆਲ 25,000 ਕਿ ਕਿੰਨੇ ਹਜ਼ਾਰ ਵੋਟਾਂ ਦੇ ਜਿੱਤਿਆ ਸੀ ਅਕਾਲੀ ਬਾਈ ਇਲੈਕਸ਼ਨ ਦੇ ਵਿੱਚ।
ਜੀ।
ਹਾਲਾਂਕਿ ਬੇਅੰਤ ਸਿੰਘ ਵਰਗੇ ਜਿਹੜੇ ਡਿਕਟੇਟਰ ਮੁੱਖ ਮੰਤਰੀ ਸੀ ਉਹ ਇੱਥੇ ਸੀ ਤੇ ਉਹ ਘਰ ਘਰ ਤੁਰਿਆ ਫਿਰਦਾ ਰਿਹਾ, ਲੇਕਿਨ ਲੋਕਾਂ ਦੇ ਜਿਹੜੇ ਜ਼ੁਲਮ ਕੀਤੇ ਗਏ ਸੀ ਪੁਲਿਸ ਵੱਲੋਂ ਉਹ ਭੁੱਲਦੇ ਨਹੀਂ ਸੀ, ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਸੀ। ਉਸ ਤੋਂ ਬਾਅਦ ਗਿੱਦੜਬਾਹਾ ਦੀ ਚੋਣ ਆਉਂਦੀ ਹੈ। ਗਿੱਦੜਬਾਹਾ ਦੀ ਚੋਣ ਦੇ ਵਿੱਚ ਬਕਾਇਦਾ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਦੀ ਪਹਿਲੀ ਇਲੈਕਸ਼ਨ ਹੁੰਦੀ ਹੈ। ਮਨਪ੍ਰੀਤ ਬਾਦਲ ਅੰਮ੍ਰਿਤ ਛਕ ਕੇ ਗਾਤਰਾ ਪਾ ਕੇ ਚੋਣ ਲੜਦੇ ਜੀ, ਮੈਂ ਤੇ ਅਕਾਲੀ ਦਲ ਦਾ ਬੜਾ ਖੈਰ ਖੁਆਰ ਹਾਂ, ਪੰਥ ਦਾ ਬੜਾ ਖੈਰ ਖੁਆਰ ਹਾਂ। 1800 ਵੋਟਾਂ ਤੇ ਚੋਣ ਤੇ ਜਿੱਤ ਜਾਂਦੇ, ਮੁੜ ਕੇ ਨਾ ਕੋਈ ਅੰਮ੍ਰਿਤ ਤੇ ਨਾ ਕੋਈ ਦਾੜ੍ਹੀ ਤੇ ਨਾ ਕੋਈ ਵਾਲ ਤੇ ਸਭ ਕੁਝ ਭੱਠਾ ਬਾਤਾ, ਪਤਿਤ ਬਣ ਗਏ।
ਜੀ।
ਜਿਹੜੇ ਵਿਅਕਤੀ ਨੂੰ ਅਕਾਲ ਤਖਤ ਦੀ ਫਸੀਲ ਤੋਂ ਆਦੇਸ਼ ਕਰਕੇ ਉੱਥੋਂ ਭਜਾ ਦਿੱਤਾ ਜਾਵੇ ਵੀ ਤੂੰ ਪਤਿਤ ਹੈ, ਸਿੱਖ ਨਹੀਂ, ਜਾ ਜਾ ਕੇ ਲਿਖ ਕੇ ਦੇ ਆਪਣਾ ਅਕਾਲ ਤਖਤ ਦੇ ਦਫ਼ਤਰ ਜੋ ਸਪਸ਼ਟੀਕਰਨ ਦੇਣਾ ਹੈ ਆਪਣਾ, ਇਹ ਵੱਧ ਬੇਇੱਜ਼ਤੀ ਕੀ ਹੁੰਦੀ ਹੈ? ਅਕਾਲ ਤਖਤ ਸਾਡਾ ਸੁਪਰੀਮ ਤਖਤ ਆ, ਇਹ ਯਾਰੇ ਪੀਰਾਂ ਦੇ ਯਾਰੇ ਪੀਰ ਦਾ ਤਖਤ ਆ। ਤੇ ਮਨਪ੍ਰੀਤ ਸਿੰਘ ਬਾਦਲ ਨੂੰ ਇਲੈਕਸ਼ਨ ਲੜਾਈ ਸੀ, 1800 ਵੋਟਾਂ ਦਿੱਤੀਆਂ ਸੀ ਤੇ ਉਦੋਂ ਬਾਅਦ ਮਨਪ੍ਰੀਤ ਤੋਂ ਚੋਣ ਲੜਦਾ ਰਿਹਾ। ਸਰਦਾਰ ਬਾਦਲ ਲੰਬੀ ਚਲੇ ਗਏ। ਸਰਦਾਰ ਬਾਦਲ ਗਿੱਦੜਬਾਹਾ ਤੋਂ ਵੀ ਚੋਣ ਲੜਦੇ ਰਹੇ, ਰਾਏਕੋਟ ਤੋਂ ਵੀ ਚੋਣ ਲੜਦੇ ਰਹੇ ਤੇ ਲੰਬੀ ਤੋਂ ਵੀ ਚੋਣ ਲੜਦੇ ਰਹੇ। ਹੋਰ ਵੀ ਕਿਤੇ ਲੜੇ ਹੋਣਗੇ, ਮੇਰੀ ਜਾਣਕਾਰੀ 'ਚ ਨਹੀਂ। ਸੁਖਬੀਰ ਸਿੰਘ ਬਾਦਲ ਜਿਹੜੇ ਸੀ ਜਲਾਲਾਬਾਦ ਤੋਂ ਚੋਣ ਲੜੇ, ਫਾਜ਼ਿਲਕਾ ਜ਼ਿਲ੍ਹੇ ਵਿੱਚੋਂ ਜਿੱਤੇ, ਦੋ ਵਾਰੀ ਜਿੱਤੇ, ਲੇਕਿਨ ਇਸ ਵਾਰੀ ਹਾਰੇ। ਹੁਣ ਲੰਬੀ ਹਲਕਾ ਖਾਲੀ ਹੋਇਆ ਸੀ ਕਿ ਜਿੱਥੋਂ ਤੱਕ ਮੇਰਾ ਆਪਣਾ ਖਿਆਲ ਹੈ, ਲੰਬੀ ਹਲਕੇ ਤੋਂ ਸੁਖਬੀਰ ਸਿੰਘ ਬਾਦਲ ਆਪਣੀ ਧੀ ਨੂੰ ਜਾਂ ਆਪਣੇ ਬੇਟੇ ਨੂੰ ਚੋਣ ਲੜਾਉਣਗੇ, ਆਪ ਗਿੱਦੜਬਾਹਾ ਤੋਂ ਚੋਣ ਲੜਨਗੇ। ਗਿੱਦੜਬਾਹਾ ਦੇ ਵਿੱਚ ਜੇ ਡਿੰਪੀ, ਇਹਨਾਂ ਦਾ ਆਪਣਾ ਚੇਲਾ ਡਿੰਪੀ ਢਿੱਲੋਂ ਦੀਪ ਟਰਾਂਸਪੋਰਟ ਵਾਲਾ ਸਾਹਮਣੇ ਆ ਜਾਂਦਾ ਤੇ ਫਿਰ ਵੇਖੋ ਬਣਦਾ ਕੀ ਹੈ। ਫਿਰ ਕਹਿੰਦੇ ਹੁੰਦੇ ਕੌਣ ਸਾਹਿਬ ਨੂੰ ਆਖੇ ਤੂੰ ਇੰਜ ਨਹੀਂ ਇੰਜ ਕਰ, ਦੋਵੇਂ ਸੱਪ ਨੂੰ ਸੱਪ ਲੜੇ ਤੇ ਵਿਉ ਕਿਹਨੂੰ ਚੜੇ।
ਜੀ।
ਇਸ ਹਲਕੇ ਤੋਂ ਫਿਰ ਮਨਪ੍ਰੀਤ ਬਾਦਲ ਵੀ ਬੀਜੇਪੀ ਤੋਂ ਆਏਗਾ, ਉਹਦੇ ਆਪਣਾ ਵੀ ਵੋਟ ਬੈਂਕ ਹੈਗਾ।
ਜੀ।
ਉਹ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ 'ਚ ਵਾਧਾ ਕਰੇਗਾ। ਪੁਨਰ ਸੁਰਜੀਤ ਅਕਾਲੀ ਦਲ ਆਪਣਾ ਉਮੀਦਵਾਰ ਖੜਾ ਕਰੇਗਾ, ਉਹ ਵੀ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ 'ਚ ਵਾਧਾ ਕਰੇਗਾ। ਲੇਕਿਨ ਫੇਰ ਵੀ ਮੈਂ ਜੇ ਕਹਾਂ ਤੇ ਗਿੱਦੜਬਾਹਾ ਬਾਦਲ ਪਰਿਵਾਰ ਦਾ ਆਪਣਾ ਨਿੱਜੀ ਹਲਕਾ ਵਾ, ਜਿੱਥੋਂ ਲੰਮੇ ਸਮੇਂ ਤੋਂ ਇਹ ਚੋਣ ਲੜਦੇ ਆ ਰਹੇ ਨੇ। 1995 ਤੇ ਇਹਨਾਂ ਆਪਣੇ ਭਤੀਜੇ ਮਨਪ੍ਰੀਤ ਬਾਦਲ ਨੂੰ ਦਿੱਤਾ ਸੀ ਤੂੰ ਚੋਣ ਲੜ ਲਾ।
ਇਸ ਕਰਕੇ ਲੰਬੀ ਹਲਕੇ ਤੋਂ ਐਤਕੀ ਉਹਨਾਂ ਦੀ ਬੇਟੀ ਜਾਂ ਉਹਨਾਂ ਦਾ ਬੇਟਾ ਚੋਣ ਲੜੇਗਾ ਤੇ ਆਪ ਗਿੱਦੜਬਾਹਾ ਚੋਣ ਲੜਨਗੇ। ਪਰਿਵਾਰ ਦੀ ਪਾਰਟੀ ਬਣ ਗਈ ਹੈ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਇਸ ਤਰ੍ਹਾਂ ਨਹੀਂ ਹੁੰਦਾ। ਉਹ ਕਹਿੰਦੇ ਜੀ ਠੀਕ ਹੈ ਜੀ, ਪਾਰਟੀ ਸਲਾਹ ਕਰਾਂਗੇ, ਐਗਜ਼ੈਕਟਿਵ ਨਾਲ ਗੱਲ ਕਰਾਂਗੇ, ਕੋਰ ਕਮੇਟੀ 'ਚ ਗੱਲ ਕਰਾਂਗੇ, ਫਿਰ ਅਨਾਉਂਸ ਕਰਾਂਗੇ ਕਿਹੜਾ ਉਮੀਦਵਾਰ ਕਿੱਥੋਂ ਚੋਣ ਲੜੇਗਾ। ਹੁਣ ਤੇ ਪੁੱਛਦਾ ਹੀ ਕੋਈ ਨਹੀਂ। ਸੁਖਬੀਰ ਸਿੰਘ ਬਾਦਲ ਹੀ ਡਿਕਟੇਟਰ ਨੇ, ਸੁਖਬੀਰ ਸਿੰਘ ਬਾਦਲ ਹੀ ਪਾਰਟੀ ਮੁਖੀ ਨੇ, ਸੁਖਬੀਰ ਬਾਦਲ ਹੀ ਐਗਜ਼ੈਕਟਿਵ, ਉਹ ਕੋਰ ਕਮੇਟੀ ਜਿਹੜਾ ਮਰਜ਼ੀ ਐਲਾਨ ਕਰੀ ਜਾਣ।
ਬਾਦਲ ਚਾਹੁੰਦੇ ਨੇ ਨਾ ਕਿਸੇ ਹੋਰ ਦੇ ਹੱਥ 'ਚ ਕੁਛ ਜਾਵੇ, ਸਾਰੀ ਪਾਵਰ ਮੇਰੇ ਹੱਥ 'ਚ ਹੀ ਰਵੇ।
ਪਹਿਲਾਂ ਤਰਨ ਤਾਰਨ ਤੋਂ ਤੁਸੀਂ ਕਹਿਤਾ ਵੀ ਸਾਡੀ ਅਗਲੀ ਉਮੀਦਵਾਰੀ ਵੀ ਬੀਬੀ ਸੁਖਵਿੰਦਰ ਕੌਰ ਹੋਏਗੀ 2027 ਦੇ ਵਿੱਚ। ਕਿਹਨੂੰ ਪੁੱਛਿਆ ਤੁਸੀਂ?
ਜੀ।
ਕੀ ਕੋਰ ਕਮੇਟੀ ਦੀ ਮੀਟਿੰਗ 'ਚ ਤੁਸੀਂ ਇਹ ਗੱਲ ਕੀਤੀ? ਕੀ ਤੁਸੀਂ ਐਗਜ਼ੈਕਟਿਵ 'ਚ ਗੱਲ ਕੀਤੀ? ਵੀ ਸਿੱਧਾ ਅਨਾਉਂਸ ਕਰਤਾ, ਹੁਣ ਤੁਸੀਂ ਆਪਣਾ ਅਨਾਉਂਸ ਕਰ ਦਿੱਤਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕਹਿਦਾ ਵੀ ਜਿਹੜੀ ਅਕਾਲੀ ਦਲ ਇਹ ਡੈਮੋਕ੍ਰੈਟਿਕ ਪਾਰਟੀ, ਨਾ ਕਿ ਡਿਕਟੇਟਰਸ਼ਿਪ, ਨਾ ਕਿਸੇ ਮੰਨੀ ਨਾ ਮੰਨਣੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਪਣੀ ਗੱਲ ਮਨਾ ਲੈਂਦੇ ਸੀ, ਲੇਕਿਨ ਇੱਕ ਪ੍ਰਕਿਰਿਆ ਜ਼ਰੂਰ ਪੂਰੀ ਕਰਦੇ ਸੀ ਉਹ ਵੀ ਕੋਰ ਕਮੇਟੀ 'ਚ ਰੱਖਾਂਗੇ ਆਪਾਂ ਜੀ, ਐਗਜ਼ੈਕਟਿਵ 'ਚ ਰੱਖਾਂਗੇ ਆਪਾਂ ਜੀ, ਉੱਥੇ ਫੈਸਲਾ ਕਰਾਂਗੇ ਜੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਇਸ ਵੇਲੇ ਜਿਹੜੀ ਗਿੱਦੜਬਾਹਾ ਤੋਂ ਚੋਣ ਲੜਨ ਦੀ ਗੱਲ ਕੀਤੀ, ਉਹ ਕਿਉਂ ਕੀਤੀ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ। ਕਾਂਗਰਸ ਦਾ ਧੱਕੜ ਉਮੀਦਵਾਰ ਜਿਹੜਾ ਇਸ ਵਾਰੀ ਆ ਰਾਜਾ ਵੜਿੰਗ, ਉਹ ਚੋਣ ਜਿਹੜੀ ਆ ਉਹ ਗਿੱਦੜਬਾਹਾ ਤੋਂ ਨਹੀਂ, ਉਹ ਮੁਕਤਸਰ ਤੋਂ ਲੜ ਰਿਹਾ। ਮੁਕਤਸਰ ਦਾ ਆਪਣਾ ਏਰੀਆ ਜਿੱਥੇ ਦਾ ਪਿੰਡ ਪੈਂਦਾ ਵਾ, ਇੱਥੇ ਦਾ ਪਿੰਡ ਨਹੀਂ ਪੈਂਦਾ।
ਜੀ।
ਉਹਨੇ ਮੁਕਤਸਰ ਤੋਂ ਤਿਆਰੀ ਆਰੰਭ ਕਰ ਦਿੱਤੀ ਆਪਣੀ। ਇਹ ਲੀਡਰ ਜਿਹੜੇ ਨੇ ਪਹਿਲਾਂ ਆਪ ਹੀ ਹਲਕੇ ਹਲਕੇ ਤੂੰ ਇੱਥੋਂ ਲਾ ਲੈ, ਮੈਂ ਇੱਥੋਂ ਲਾ ਲੈਣਾ, ਤੇ ਆਪਾਂ ਇੱਦਾਂ ਕੰਮ ਕੁਮ ਸਾਰ ਲਈਏ, ਲੋਕਾਂ ਨੂੰ ਬੇਵਕੂਫ।
ਬਿਲਕੁਲ।
ਇਸ ਕਰਕੇ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਅਨਾਉਂਸਮੈਂਟ ਕੀਤੀ ਆ, ਉਹ ਡੈਮੋਕ੍ਰੈਟਿਕ ਵੇ ਨਾਲ ਨਹੀਂ, ਉਹ ਪਾਰਟੀ ਦੀ ਸਲਾਹ ਨਾਲ ਨਹੀਂ, ਉਹ ਆਪਣੀ ਸਲਾਹ ਨਾਲ ਕੀਤੀ। ਮੈਂ ਕਰਤੀ ਕਰਤੀ, ਬਸ ਜੋ ਕਰਨਾ ਤੁਸੀਂ ਕਰ ਲਓ, ਮੈਂ ਨਹੀਂ ਮੰਨਦਾ ਤੁਹਾਡੀ ਜੀ।
ਜੀ, ਦੇਖੋ ਕੀ ਕੁਝ ਹੁੰਦਾ ਹੈ। ਭੱਟੀ ਸਾਹਿਬ, ਅੰਮ੍ਰਿਤਪਾਲ ਦੀ ਪੈਰੋਲ ਨੂੰ ਲੈ ਕੇ ਲਗਾਤਾਰ ਜਿਹੜੇ ਨੇ ਉਹ ਸਵਾਲ ਉੱਠ ਰਹੇ ਨੇ ਕਿ ਮਿਲੇਗੀ ਨਹੀਂ ਮਿਲੇਗੀ। ਸਰਕਾਰ ਹੁਣ ਤੱਕ ਮਨਾ ਹੀ ਕਰ ਰਹੀ ਹੈ, ਪਰ ਹੁਣ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਆ ਸਕਦੇ ਨੇ, NSA ਹਟਾਈ ਜਾ ਸਕਦੀ ਹੈ। ਇਹ ਕੀ ਮਾਮਲਾ ਹੈ?
ਵੇਖੋ, ਅੰਮ੍ਰਿਤਪਾਲ ਦੇ ਉੱਤੇ ਸਰਕਾਰੀ ਵਕੀਲ ਨੇ ਇਹ ਗੱਲ ਕਹੀ ਸੀਗੀ ਬਕਾਇਦਾ ਤੌਰ ਤੇ ਵੀ ਵੇਖੋ ਜੇ ਅੰਮ੍ਰਿਤਪਾਲ ਨੂੰ ਰਿਹਾ ਕਰਦੇ ਤੇ ਪੰਜ ਦਰਿਆਵਾਂ ਨੂੰ ਅੱਗ ਲੱਗ ਜੂਗੀ, ਇੱਕ ਭਾਸ਼ਣ ਦਿੱਤਾ।
ਜੀ।
ਪਹਿਲੀ ਗੱਲ ਤੇ ਮੈਂ ਕਹਿਦਾ ਵੀ ਕਸਟੋਡੀਅਨ ਪੈਰੋਲ ਦੇ ਵਿੱਚ ਉਹ ਨਾ ਮੀਡੀਆ ਨਾਲ ਗੱਲ ਕਰ ਸਕਦਾ ਤੇ ਨਾ ਕਿਸੇ ਹੋਰ ਨਾਲ ਗੱਲ, ਕੋਈ ਬਿਆਨ ਦੇ ਸਕਦਾ ਕੋਈ ਨਾ ਕੋਈ।
ਉਹਨੂੰ ਕਸਟੋਡੀਅਨ ਪਰੋਲ ਚਾਹੀਦੀ ਹੈ ਵੀ ਮੈਨੂੰ ਤੁਸੀਂ ਪੇਸ਼ ਕਰ ਦਿਓ, ਮੈਂ ਅੰਦਰ ਜਾਊਂਗਾ, ਅੰਦਰ ਆਪਣੀ ਗੱਲ ਕਰੂੰਗਾ, ਲੋਕ ਸਭਾ ਦੇ ਵਿੱਚ ਬਾਹਰ ਰਹੂੰਗਾ ਤੇ ਮੈਂ ਤੁਹਾਡੀ ਹਿਰਾਸਤ 'ਚ। ਕਿਸੇ ਗੈਸਟ ਹਾਊਸ ਰੱਖ ਲਓ, ਕਿਸੇ ਨੂੰ ਮਿਲਣ ਦੇਣਾ ਦਿਓ, ਨਹੀਂ ਮਿਲਦਾ ਨਾ ਮਿਲਣ ਦਿਓ ਤੁਸੀਂ। ਲੇਕਿਨ ਇਹ ਗੱਲ ਕਹਿਣੀ ਵੀ ਉਹਦੇ ਭਾਸ਼ਣ ਨਾਲ ਇੱਕ ਦਰਿਆ, ਪੰਜ ਦਰਿਆਵਾਂ ਨੂੰ, ਅਗਰ ਪਹਿਲਾਂ ਪੰਜ ਦਰਿਆ ਹੈ ਕਿੱਥੇ ਵਿਖਾ ਦਿਓ ਸਾਨੂੰ ਤੁਸੀਂ। ਦੂਸਰੀ ਚੀਜ਼, ਹੁਣ ਸਰਕਾਰੀ ਵਕੀਲ ਨੇ ਜਾ ਕੇ ਇਹ ਗੱਲ ਕਹਿ ਦਿੱਤੀ ਆ ਵੀ 23 ਅਪ੍ਰੈਲ 2022 23 ਨੂੰ ਇਹਨਾਂ ਤੇ ਜਿਹੜੀ NSA ਲਾਈ ਗਈ ਸੀ, ਹੁਣ 23 ਅਪ੍ਰੈਲ ਨੂੰ NSA ਖਤਮ ਹੋ ਰਹੀ ਆ ਤੇ ਉਦੋਂ ਬਾਅਦ ਸੋਚਾਂਗੇ ਅਸੀਂ ਕੀ ਕਰਨਾ ਵਾ। ਇਹਦਾ ਕਹਿਣ ਤੋਂ ਭਾਵ ਵੀ ਸਰਕਾਰ ਨੇ ਸੰਕੇਤ ਦੇ ਦਿੱਤੇ ਨੇ ਵੀ ਅਪ੍ਰੈਲ 2026 ਦੇ ਵਿੱਚ ਉਹਦੀ NSA ਖਤਮ ਕਰ ਦਿੱਤੀ ਜਾਊਗੀ।
ਜੀ।
NSA ਖਤਮ ਹੋਣ ਤੋਂ ਬਾਅਦ ਉਹ ਬਾਹਰ ਆ ਜਾਣਗੇ, ਬਾਹਰ ਆ ਕੇ ਫਿਰ ਆਪਣੇ ਕੰਮ, NSA ਖਤਮ ਹੋਣ ਤੋਂ ਬਾਅਦ ਉਹਨਾਂ ਦੀ ਸ਼ਿਫਟਿੰਗ ਫਿਰ ਪੰਜਾਬ 'ਚ ਹੋ ਜਾਏਗੀ। ਜਿਹੜੇ ਬਾਕੀ ਕੇਸ ਚੱਲਦੇ ਨੇ ਉਹਨਾਂ ਦੇ ਵਿੱਚ ਬੇਲਾਂ ਵੀ ਹੋ ਜਾਣਗੀਆਂ, ਬਾਹਰ ਵੀ ਆ ਜਾਣਗੇ ਤੇ ਫਿਰ 2027 ਦੀਆਂ ਇਹ ਚੋਣਾਂ ਵੀ ਲੜਨਗੇ। ਲੇਕਿਨ ਹਾਲ ਦੀ ਘੜੀ ਜਿਹੜੀ ਪੰਜਾਬ ਸਰਕਾਰ ਆ ਉਹਨਾਂ ਨੂੰ ਇਸ ਸੈਸ਼ਨ ਦੇ ਵਿੱਚ ਰੋਕਣ ਲਈ ਆਪਣੀ ਪੂਰੀ ਵਾਹ ਲਾ ਰਹੀ ਹੈ ਵੀ ਕਿਸੇ ਤਰੀਕੇ ਨਾਲ ਉਹਨੂੰ ਬਾਹਰ ਨਾ ਆਉਣ ਦਿੱਤਾ ਜਾਵੇ।
ਬਿਲਕੁਲ।
ਇਸ ਕਰਕੇ ਜਿਹੜੀ ਆ ਉਹ ਕੋਰਟ ਨੇ ਅਗਲੀ ਤਰੀਕ ਪਾਤੀ ਆ, ਉਹ ਸੁਣਵਾਈ ਕਦੋਂ ਕਰਦੀ ਕਦੋਂ ਨਹੀਂ ਕਰਦੀ, ਪਰ ਮੈਨੂੰ ਨਹੀਂ ਉਮੀਦ ਵੀ ਇਹ ਇਸ ਸੈਸ਼ਨ ਦੇ ਵਿੱਚ, ਇਸ ਸੈਸ਼ਨ 'ਚੋਂ ਭਾਗ ਲੈ ਸਕੇ। ਕਸਟੋਡੀਅਨ ਅਰੈਸਟ ਦੇ ਵਿੱਚ ਜਿਹੜਾ ਵਾ ਜੇ ਕਿਤੇ ਇਹਨੂੰ ਰਿਹਾ ਵੀ ਕਰ ਦੇਣ ਤੇ ਮੈਂ ਸੋਚਦਾ ਵੀ ਉਹ ਆਪਣੇ ਹਲਕੇ ਦੇ ਲੋਕਾਂ ਦੀਆਂ ਮੰਗਾਂ ਤੇ ਆਪਣੀ ਗੱਲ ਜਾ ਕੇ ਕਰ ਸਕਦਾ। ਉੱਥੇ ਬਾਹਰ ਕਿਸੇ ਮੀਡੀਆ ਨੂੰ ਮਿਲਣ ਦਾ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ। ਰਸ਼ੀਦ ਸ਼ੇਖ ਇੰਜੀਨੀਅਰ ਜਿਹੜਾ ਵਾ, ਜੋ ਆਪਾਂ ਲੱਗਾ ਉਹ ਤੇ ਟੈਰਰ ਫੰਡਿੰਗ ਦੇ ਦੋਸ਼ ਲੱਗੇ, ਕਿਹੜਾ ਦੋਸ਼ ਨਹੀਂ ਲੱਗਾ ਉਹਦੇ ਤੇ? ਉਹਨੂੰ ਸੀਰੀਅਸ ਮਾਮਲਾ ਤੇ ਤਾਂ ਹੈ ਨਹੀਂ ਨਾ, ਇਹਨੇ ਕੋਈ ਬੰਦਾ ਮਾਰਿਆ, ਨਾ ਇਹਨੇ ਕੋਈ ਅਗਵਾ ਕੀਤਾ, ਨਾ ਇਹਨੇ ਕੋਈ ਧਮਕੀ ਦਿੱਤੀ, ਕੁਛ ਕੀਤਾ ਤਾਂ ਹੈ ਨਹੀਂ ਇਹੋ ਜਿਹਾ। ਤੇ ਤੁਸੀਂ ਜਿਹੜਾ ਇਹਨੂੰ ਦੇ ਰਹੇ ਉਹਨੂੰ ਪੈਰੋਲ ਦੇ ਦਿੱਤੀ। ਕਸਟੋਡੀਅਨ ਪੈਰੋਲ ਆ, ਉਹ ਸਵੇਰੇ ਆਉਂਦਾ ਵਾ, ਆਪਣੀ ਹਾਜ਼ਰੀ ਲਵਾਉਂਦਾ ਵਾ, ਆਪਣੀ ਗੱਲ ਕਰਦਾ ਤੇ ਵਾਪਸ ਸ਼ਾਮ ਨੂੰ ਜੇਲ੍ਹ ਚਲ ਜਾਂਦਾ ਵਾ। ਇਹਨੂੰ ਏਦਾਂ ਕਰ ਲਓ ਤੁਸੀਂ, ਕੋਈ ਗੱਲ ਨਹੀਂ, ਤਿਹਾੜ ਜੇਲ੍ਹ ਸ਼ਿਫਟ ਕਰ ਦਿਓ, ਤਿਹਾੜ ਜੇਲ੍ਹ ਚੋਂ ਲੈ ਕੇ ਆਉਣ ਰਸ਼ੀਦ ਦੇ ਨਾਲ ਹੀ ਸ਼ਾਮ ਨੂੰ ਵਾਪਸ ਚਲ ਜਾਓ ਉੱਥੇ। ਇਹ ਟੁਚਰਬਾਜ਼ੀਆਂ ਨੇ, ਇਸ ਕਰਕੇ ਉਹਨਾਂ ਸੰਕੇਤ ਦਿੱਤੇ ਵੀ ਮੈਂ ਵੀ ਅੱਗੇ ਵੀ ਕਈ ਵਾਰੀ ਕਿਹਾ ਵੀ ਅਪ੍ਰੈਲ ਤੋਂ ਬਾਅਦ NSA ਜਿਹੜੀ ਆ ਉਹ ਲਾਈ ਰੱਖਣਾ ਸਰਕਾਰ ਲਈ ਜਿਹੜਾ ਵਾ ਭਾਈ ਅੰਮ੍ਰਿਤਪਾਲ ਸਿੰਘ ਤੇ ਕੋਈ ਬੜਾ ਮੁਸ਼ਕਲ ਹੋਏਗਾ।
ਜੀ।
ਕਿ ਉਹ ਚੌਥੇ ਸਾਲ ਚ ਆ ਜਾਏਗੀ, ਜੋ ਚੌਥੀ ਵਾਰੀ ਲਾਉਂਦੇ ਆ ਨਾ, ਫਿਰ ਇਹ ਜਿਹੜੀ ਕੋਰਟ ਆਪਣੇ ਆਪ ਤੇ ਫੈਸਲਾ ਕਰਦੀ ਹੈ, ਫਿਰ ਉਹ ਸਰਕਾਰ ਨੂੰ ਨਹੀਂ ਵੇਂਹਦੀ। ਪਹਿਲੇ 2 ਸਾਲ ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਹੁੰਦੀ, ਤੀਜੇ ਸਾਲ ਅਦਾਲਤ ਇੰਟਰਵੀਨ ਕਰ ਸਕਦੀ ਹੈ, ਚੌਥੇ ਸਾਲ ਤੇ ਬੜੀ ਬੁਰੀ ਤਰ੍ਹਾਂ ਇੰਟਰਵੀਨ ਕਰਦੀ, ਤੁਸੀਂ ਕਿਉਂ ਕਰ ਰਹੇ ਹੋ ਬੰਦੇ ਨੂੰ?
ਜੀ।
ਜੀ, ਫਿਲਹਾਲ ਤੇ ਸਰਕਾਰ ਨੇ ਪੂਰਾ ਜ਼ੋਰ ਲਗਾਇਆ ਹੋਇਆ ਹੈ ਕਿ ਅੰਮ੍ਰਿਤਪਾਲ ਬਾਹਰ ਨਾ ਆਵੇ। ਬਾਕੀ ਦੇਖਦੇ ਹਾਂ ਕਿ ਹੁਣ 23 ਤੋਂ ਬਾਅਦ ਕੀ ਕਰਦੇ ਨੇ, 23 ਅਪ੍ਰੈਲ ਤੋਂ ਬਾਅਦ। ਪਰ ਸਭ 23 ਅਪ੍ਰੈਲ ਨਹੀਂ, ਮਾਫ ਕਰਨਾ, ਕਿ ਅਪ੍ਰੈਲ ਤੋਂ ਬਾਅਦ ਕੀ ਕਰਦੇ ਨੇ। ਪਰ ਸਰ, ਮੈਂ ਗਜਪਤ ਗਰੇਵਾਲ ਦੀ ਗੱਲ ਕਰੂੰਗੀ। ਗਜਪਤ ਗਰੇਵਾਲ ਨੇ ਵੀ ਹੁਣ ਹਾਈ ਕੋਰਟ ਦਾ ਰੁਖ ਕੀਤਾ ਹੈ। ਉਹਨਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਿਹੜੇ ਆ ਗ੍ਰਿਫਤਾਰੀ ਦੇ, ਉਹ ਜਾਰੀ ਹੋਏ ਸਨ ਤੇ ਉਹ ਹਾਈ ਕੋਰਟ ਦਾ ਉਹਨਾਂ ਨੇ ਦਰਵਾਜ਼ਾ ਖੜਕਾਇਆ। ਕਹਿੰਦੇ ਪਹਿਲਾਂ ਤਾਂ ਮੈਨੂੰ ਗਵਾਹ ਬਣਾਇਆ ਸੀ ਤੇ ਹੁਣ ਇਹ ਮੈਨੂੰ ਅਰੈਸਟ ਕਰਨ ਨੂੰ ਫਿਰਦੇ ਨੇ, ਤੇ ਪੰਜਾਬ ਸਰਕਾਰ ਤੋਂ ਜਵਾਬ ਵੀ ਮੰਗਿਆ ਗਿਆ ਹੁਣ।
ਵੇਖੋ, ਵਾਅਦਾ ਮਾਫ ਗਵਾਹ ਉਦੋਂ ਬਣਾਇਆ ਜਾਂਦਾ ਵਾ ਜਦੋਂ ਕਿਸੇ ਗੱਲ 'ਚ ਕੋਈ ਢਿੱਲ ਮੱਠ ਹੋਵੇ।
ਜੀ।
ਇਹ 'ਚ ਸਾਰੇ ਪ੍ਰੂਫ ਨੇ, ਢਿੱਲ ਮੱਠ ਤਾਂ ਕੋਈ ਹੈ ਨਹੀਂ। ਹੁਣ ਉਹ ਜੇ ਕਹੀ ਜਾਂਦੇ ਵੀ ਮੈਨੂੰ ਇਹਨਾਂ ਗਵਾਹ ਬਣਾਇਆ ਜੀ, ਮੈਨੂੰ ਇਹਨਾਂ ਗਵਾਹ ਬਣਾਇਆ, ਤੇ ਹਾਈ ਕੋਰਟ ਚਲੇ ਗਏ ਜੀ, ਮੈਨੂੰ ਇੱਥੇ ਜਿਹੜੀ ਸੀ ਇੰਟਰਮ ਬੇਲ ਦਿੱਤੀ ਜਾਵੇ, ਮੈਂ ਫੇਰ ਪੇਸ਼ ਹੋਊਂਗਾ। ਇੰਟਰਮ ਬੇਲ ਉਹਨਾਂ ਨੂੰ ਮਿਲ ਸਕਦੀ ਹੈ। ਇੰਟਰਮ ਬੇਲ ਇਹ ਹੁੰਦੀ ਆ ਵੀ ਬੰਦਾ ਜਾਂਦਾ, ਆਪਣੇ ਬਿਆਨ ਕਲਮਬੰਦ ਕਰਾਉਂਦਾ, ਆਪਣੇ ਵਾਪਸ ਸ਼ਾਮ ਨੂੰ ਘਰ ਜਾਂਦਾ, ਉਹਦੀ ਕਸਟੋਡੀਅਲ ਅਰੈਸਟ ਨਹੀਂ ਹੁੰਦੀ। ਹਾਂ, ਜੇ ਇਹ ਜਾ ਕੇ ਕੋਰਟ 'ਚ ਲਿਖ ਕੇ ਦੇ ਦੇਣ ਵੀ ਸਾਨੂੰ ਇਹ ਸਹਿਯੋਗ ਨਹੀਂ ਕਰ ਗਿਆ, ਸਾਨੂੰ ਕਸਟੋਡੀਅਲ ਅਰੈਸਟ ਚਾਹੀਦੀ ਹੈ, ਤਾਂ ਉਹ ਵੀ ਇੱਕ ਦਿਨ ਦੋ ਦਿਨ ਦੀ ਮਿਲਦੀ, ਬਹੁਤੀ ਨਹੀਂ ਮਿਲਦੀ। ਇੰਟਰਮ ਬੇਲ ਬਾਅਦ ਚ ਪੱਕੀ, ਆਮ ਤੌਰ ਤੇ ਪੱਕੀ ਬੇਲ ਹੁੰਦੀ ਹੈ। ਜੇ ਕੋਈ ਖਾਸ ਸੀਰੀਅਸ ਕੇਸ ਹੋਵੇ ਤੇ ਫਿਰ ਭਾਵੇਂ ਇੰਟਰਮ ਬੇਲ ਖਾਰਜ ਹੋਵੇ, ਤੇ ਖਾਰਜ ਹੁੰਦੀ ਛੇਤੀ ਕੀਤੇ। ਹੁਣ ਉਹ ਇੰਟਰਮ ਬੇਲ ਲੈਣ ਚਲੇ ਗਏ, ਜਿਹਨੂੰ ਅਸੀਂ ਪੰਜਾਬੀ ਚ ਅਗਾਊਂ ਜ਼ਮਾਨਤ ਕਹਿੰਦੇ ਆ। ਬਲੈਂਕਟ ਬੇਲ ਵੀ ਅਪਲਾਈ ਕੀਤੀ ਸੀ ਉਹਨੇ, ਅਗਲਿਆਂ ਨੇ ਬਹੁਤ ਮਾਰੀ ਫਾਲੀ ਭਗਾ ਕੇ ਕੋਈ ਬਲੈਂਕਟ ਬੁੰਕਟ ਬੇਲ ਨਹੀਂ ਮਿਲੀ ਤੁਹਾਨੂੰ। ਇਸ ਕਰਕੇ ਗਜਪਤ ਰਾਏ ਜਿਹੜੀਆਂ ਉਹਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਅਜੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਰ ਵੀ ਵਿਅਕਤੀਆਂ ਨੇ ਮੁਸ਼ਕਲਾਂ ਵਧ ਰਹੀਆਂ। ਤੇ ਮੈਂ ਇਹ ਤੁਹਾਨੂੰ ਦੱਸ ਦਿਆਂ ਵੀ ਜੋ ਮੈਨੂੰ ਇੰਜ ਲੱਗਦਾ ਵੀ ਬਿਕਰਮ ਸਿੰਘ ਮਜੀਠੀਆ ਨੂੰ 2027 ਦੀਆਂ ਚੋਣਾਂ ਤੋਂ ਪਹਿਲਾਂ ਬਾਹਰ ਨਹੀਂ ਹੋਣ ਦਿੱਤਾ ਜਾਏਗਾ। ਹੋ ਸਕਦਾ ਪੋਸੀਬਿਲਿਟੀ ਹੈ ਵੀ 2027 ਤੋਂ ਚੋਣਾਂ ਤੋਂ 1 ਮਹੀਨਾ ਜਾਂ 2 ਮਹੀਨੇ ਪਹਿਲਾਂ ਉਹਨਾਂ ਨੂੰ ਇੰਟਰਮ ਬੇਲ ਦਿੱਤੀ ਜਾਵੇ, ਜਿਸ ਤਰ੍ਹਾਂ 2022 'ਚ ਦਿੱਤੀ ਸੀ। 2022 'ਚ ਇਹ ਕਹਿ ਦਿੱਤਾ ਗਿਆ ਸੀ, ਕੋਰਟ ਨੇ ਕਹਿਤਾ ਤੁਸੀਂ ਆਪਣੀ ਇਲੈਕਸ਼ਨ ਲੜ ਲਓ, 20 ਫਰਵਰੀ ਨੂੰ ਵੋਟਾਂ ਪੈਣੀਆਂ ਤੇ 24 ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਹੇਠਲੀ ਅਦਾਲਤ ਜਾ ਕੇ ਪੇਸ਼ ਹੋਣਾ, ਤੇ ਹੇਠਲੀ ਅਦਾਲਤ ਜੋ ਪੇਸ਼ ਹੋਈ ਸੀ ਉਹਨਾਂ ਜੇਲ੍ਹ ਭੇਜਤਾ ਸੀ। ਅਗਸਤ ਤੱਕ ਮੁੜ ਕੇ ਜੇਲ੍ਹ ਚ ਰਿਹਾ ਸੀ, ਅਗਸਤ ਜਾ ਕੇ ਜ਼ਮਾਨਤ ਹੋਈ ਸੀ ਇਹਨਾਂ ਦੀ।
ਜੀ।
ਹੁਣ ਵੀ ਇਹੋ ਜਿਹਾ ਸਿਸਟਮ ਕੀ ਬਣ ਸਕਦਾ ਵਾ। ਅਦਰਵਾਈਜ਼ ਜੇ ਇਸ ਵੇਲੇ ਜਿਹੜਾ ਨਾ ਸਭ ਕੁਝ ਬਿਕਰਮ ਮਜੀਠੀਆ ਨੂੰ ਕੋਈ ਬੇਲ ਮਿਲਦਾ, ਜਿਹੜਾ ਚਾਰ ਚੁਫੇਰੇ ਹਨੇਰਾ ਹੀ ਹਨੇਰਾ ਦਿਖਾਈ ਦਿੰਦਾ ਵਾ, ਉਹ ਸੁਪਰੀਮ ਕੋਰਟ ਵੀ ਚਲੇ ਗਏ, ਲੇਕਿਨ ਸੁਪਰੀਮ ਕੋਰਟ ਤੋਂ ਵੀ ਆਸ ਘੱਟ ਆ ਕਿ ਮਾਮਲਾ ਬੜਾ ਵਾ, 700 ਕਰੋੜ ਦਾ ਮਾਮਲਾ ਵਾ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੇ ਆ ਬੈਲ ਮੁਝੇ ਮਾਰ ਵਾਲੀ ਗੱਲ ਕੀਤੀ ਆ ਤੇ ਮੈਨੂੰ ਜਿੱਦਾਂ ਮੁੱਖ ਮੰਤਰੀ ਦੇ ਖਿਲਾਫ ਬੋਲਣਾ, ਜੁਗਤ ਕਰਨਾ, ਮੁੱਛਾਂ ਨੂੰ ਤਾ ਦੇਣੇ, ਆਪਣੇ ਆਪ ਨੂੰ ਫੰਨੇ ਖਾਂ ਖਵਾਉਣਾ, ਇਹ ਪੰਜਾਬ ਆ। ਇੱਥੇ ਤੇ ਬਾਬਰ ਜਾਬਰ ਵਰਗਿਆਂ ਦੀ ਅਗਲਾ ਜਿਹੜੀ ਸੀ ਉਹ ਹਿੱਕ ਨਹੀਂ ਰਹਿਣ ਦਿੱਤੀ, ਅਬਦਾਲੀਆਂ ਤੇ ਨਾਦਰ ਸ਼ਾਹ ਦੀ ਹਿੱਕ ਨਹੀਂ ਦਿੱਤੀ, ਤੂੰ ਕਿਹੜੇ ਬਾਗ ਦੀ ਮੂਲੀ ਹੈ ਬਈ?
ਜੀ।
ਇਹ ਧਰਤੀ ਦਾ ਪਾਣੀ ਇਦਾਂ ਦਾ ਹੈਗਾ ਕਿ ਇਹਦੀ ਟੈ ਨਹੀਂ ਝੱਲਦੇ। ਸਿਕੰਦਰ ਬਾਦਸ਼ਾਹ ਯੂਨਾਨ ਤੋਂ ਉਤਰਿਆ, ਉਹਨੂੰ ਕਿਸੇ ਰੋਕਿਆ ਨਹੀਂ। ਪੋਰਸ ਨੇ ਜਿਹਲਮ ਨਹੀਂ ਕ੍ਰਾਸ ਕਰਨ ਦਿੱਤਾ ਉਹਨੂੰ। ਉਹ ਕਹਿੰਦਾ ਰਿਹਾ, ਤੂੰ 5 ਟਕਾ ਮੈਨੂੰ ਦੇ ਦੇ, ਮੈਂ ਵਾਪਸ ਚਲਾ ਜਾਂਦਾ, ਮੈਂ ਤੇਰੇ ਨਾਲ ਲੜਨਾ ਨਹੀਂ। ਉਹ ਕਹਿੰਦਾ, ਨਹੀਂ, ਤੂੰ ਲੜ। ਅਗਲੇ ਨੇ ਵਾਪਸ ਜਾਣ ਲਈ ਮਜਬੂਰ ਕਰਤਾ ਉਹਨੂੰ ਜਿਹਲਮ ਤੋਂ। ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਉਹਨੂੰ ਬਿਹਾਰ ਵੀ ਪਹੁੰਚਾਤਾ ਸੀਗਾ। ਇਸ ਕਰਕੇ ਧਰਤੀ ਦਾ ਪਾਣੀ ਇਦਾਂ ਦਾ, ਲੋਕਾਂ ਦੀ ਤਸੀਰ ਇਦਾਂ ਦੀ ਹੈ, ਜਿਹੜਾ ਵੀ ਕੋਈ ਹੈਂਕੜ ਬਾਜ ਆਉਂਦਾ ਉਹਦੀ ਬਾਜੀ ਪੁੱਠੀ ਲਵਾ ਹੀ ਦਿੰਦੇ ਜ਼ਰੂਰ ਜੀ।
ਭੱਟੀ ਸਾਹਿਬ, ਉਧਰ ਹਰਚਰਨ ਸਿੰਘ ਭੁੱਲਰ ਵੀ ਸੁਪਨੇ ਦੇਖ ਰਹੇ ਸਨ ਕਿ ਸੀਬੀਆਈ ਨੇ ਜੋ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਉਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਸੀਗਾ, ਕਿ ਮੈਨੂੰ ਇਸ ਦੇ ਉੱਤੇ ਵੀ ਉਹਨਾਂ ਨੇ ਕਿਹਾ ਸੀ ਕਿ ਕਾਲ ਰਿਕਾਰਡਿੰਗ ਤੇ ਜੋ ਵੀ ਟਾਵਰ ਸਟੇਸ਼ਨਸ ਨੂੰ ਲੈ ਕੇ ਲੋਕੇਸ਼ਨ ਜਿਹੜੇ ਨੇ ਉਹਨਾਂ ਨੂੰ ਦਿੱਤੀਆਂ ਜਾਣ ਤਾਂ ਕਿ ਉਹ ਆਪਣੀ ਗੈਰ ਕਾਨੂੰਨੀ ਦੱਸ ਸਕਣ, ਦਾਅਵਾ ਕਰ ਸਕਣ ਕਿ ਮੈਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਪਰ ਸੀਬੀਆਈ ਨੇ ਉਹਨਾਂ ਦੇ ਸੁਪਨਿਆਂ ਦੇ ਉੱਤੇ ਪਾਣੀ ਫੇਰਿਆ, ਸੀਬੀਆਈ ਨੇ ਜਵਾਬ ਦਾਇਰ ਕੀਤਾ। ਕੀ ਬੋਲੀਏ ਸੀਬੀਆਈ ਤੇ ਲੱਗਦਾ ਕਿ ਹੁਣ ਮੁਸ਼ਕਲਾਂ ਵੱਧ ਜਾਣਗੀਆਂ ਹਰਚਰਨ ਭੁੱਲਰ ਦੀਆਂ, ਜੋ ਰਾਹਤ ਦੇ ਸੁਪਨੇ ਦੇਖ ਰਹੇ ਸਨ ਉਹਨਾਂ ਨੂੰ ਰਾਹਤ ਨਹੀਂ ਮਿਲੇਗੀ?
ਉਹਨਾਂ ਦੇ ਵਕੀਲ ਨੇ ਬੜੇ ਧੜੱਲੇ ਨਾਲ, ਬੜੇ ਹਿੱਕ ਦੇ ਜ਼ੋਰ ਨਾਲ ਆਪਣਾ ਪੱਖ ਰੱਖਿਆ ਵੀ ਹਰਚਰਨ ਸਿੰਘ ਭੁੱਲਰ ਨੂੰ ਉਹਨਾਂ ਦੇ ਚੰਡੀਗੜ੍ਹ ਰਿਹਾਇਸ਼ ਤੋਂ ਨਹੀਂ, ਉਹਨਾਂ ਦੇ ਦਫ਼ਤਰ ਤੋਂ ਇਹਨਾਂ ਨੇ ਹਿਰਾਸਤ ਲਿਆ। ਉਹ ਕਹਿੰਦੇ ਟਾਵਰ ਲੋਕੇਸ਼ਨ ਦੇ ਦਿਓ, ਸੀਸੀਟੀਵੀ ਕੈਮਰੇ ਲਾਗੇ ਲੱਗੇ, ਉਹ ਚੈੱਕ ਕਰਾ ਲਓ, ਜਿਨ੍ਹਾਂ ਦੇ ਵਿੱਚ ਭੁੱਲਰ ਨੂੰ ਉੱਥੋਂ ਹਿਰਾਸਤ ਲਿਆ ਗਿਆ। ਲੇਕਿਨ ਸੀਬੀਆਈ ਦੇ ਵਕੀਲ ਨੇ ਉਹਦਾ ਜਵਾਬ ਉਲਟ ਦਿੱਤਾ। ਸੀਬੀਆਈ ਦਾ ਵਕੀਲ ਕਹਿੰਦਾ ਸਾਡੇ ਜਿਹੜੀ ਆ ਨਿਜਤਾ ਸਾਡੀ ਤਰਜੀਹ ਹੁੰਦੀ ਹੈ।
ਜੀ।
ਜਿਹੜੀ ਸੀਬੀਆਈ ਆ ਉਹ ਕਿਸੇ ਇੱਕ ਕੇਸ ਦੀ ਜਿਹੜੀ ਆ ਉਹ ਜਾਂਚ ਨਹੀਂ ਕਰਦੀ। ਸੀਬੀਆਈ ਬਕਾਇਦਾ ਤੌਰ ਤੇ ਜਿਹੜੀ ਉਹਨਾਂ ਨੇ ਇੱਕ ਹੈਗਾ ਵਾ ਕੇਸ ਹੈਗਾ ਵਾ ਕ੍ਰਿਸ਼ਨ ਪਾਵੜੀਆ ਬਨਾਮ ਰਾਜ NCT of India, NCT Delhi, ਉਹਦਾ ਹਵਾਲਾ ਦਿੱਤਾ ਵਾ।
ਜੀ।
ਉਹਦੇ ਵਿੱਚ ਉਹਨਾਂ ਕਿਹਾ ਵੀ ਜਿਹੜੀ ਜਾਂਚ ਏਜੰਸੀ ਹੈ ਨਾ ਸੀਬੀਆਈ, ਉਹ ਰਾਸ਼ਟਰੀ ਸੁਰੱਖਿਆ, ਅੱਤਵਾਦ, ਸੰਗਠਿਤ ਅਪਰਾਧ ਤੇ ਭ੍ਰਿਸ਼ਟਾਚਾਰ ਵਰਗੇ ਸੰਵੇਦਨਸ਼ੀਲ ਮਾਮਲਿਆਂ ਦੀ ਜਾਂਚ ਕਰਦੀ ਹੈ।
ਇਸ ਕਰਕੇ ਨਿਜਤਾ ਦੇ ਵਿੱਚ ਅਸੀਂ ਤੁਹਾਨੂੰ, ਨਿਜਤਾ ਸਾਡੀ ਤਰਜੀਹ ਹੈ ਤੇ ਤੁਹਾਨੂੰ ਅਸੀਂ ਇਹ ਚੀਜ਼ਾਂ ਨਹੀਂ ਦੇ ਸਕਦੇ। ਸਾਨੂੰ ਆਪਣੇ ਮੁਖਬਰਾਂ ਨਾਲ ਬਕਾਇਦਾ ਤੌਰ ਤੇ ਤਾਲਮੇਲ ਰੱਖਣਾ ਪੈਂਦਾ, ਕਿਸੇ ਨਾ ਕਿਸੇ ਤਰੀਕੇ ਨਾਲ ਕਿਤੇ ਵੀ ਰੱਖਣਾ ਪੈਂਦਾ, ਸੰਪਰਕ ਰਹਿਣਾ ਪੈਂਦਾ। ਹੁਣ ਜੇ ਕਾਲ ਮੰਨਦੇ, ਕਾਲ ਵੇਰਵੇ ਨਹੀਂ ਮੰਨਦੇ ਆ, ਉਹ ਸਾਡੀ ਨਿਜਤਾ ਨੂੰ ਖਤਰਾ ਵਾ, ਸਾਡੀ ਜਿਹੜੀ ਪਰਸਨਲ ਜਿਹੜੀ ਹੈਗੀ ਆ ਆਪਣੀ ਜਾਂਚ, ਉਹਨੂੰ ਖਤਰਾ ਵਾ। ਇਹਦੇ ਤੇ ਭਾਵੇਂ ਉਹਨਾਂ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਜਿਹੜੀ ਉਹ ਪਟੀਸ਼ਨ ਖਾਰਜ ਨਹੀਂ ਕੀਤੀ ਜਿਹੜੀ ਇਹ ਚਰਨ ਸਿੰਘ ਭੁੱਲਰ ਦੇ ਵਕੀਲ ਨੇ ਪਾਈ ਆ, ਲੇਕਿਨ ਕੋਰਟ ਨੇ ਇਹਦੀ 18 ਤਰੀਕ ਜ਼ਰੂਰ ਪਾ ਦਿੱਤੀ ਹੈ।
ਜੀ।
ਦਸੰਬਰ ਨੂੰ ਇਹਦੇ ਤੇ ਅਗਲੀ ਸੁਣਵਾਈ ਹੋਏਗੀ। ਪਰ ਮੈਨੂੰ ਨਹੀਂ ਉਮੀਦ ਵੀ ਹਰਚਰਨ ਸਿੰਘ ਭੁੱਲਰ ਨੂੰ ਕਿਸੇ ਨਾ ਕਿਸੇ ਪਾਸਿਓਂ ਕੋਈ ਰਾਹਤ ਮਿਲੇ, ਕਿਉਂਕਿ ਮਾਮਲਾ 7.5 ਕਰੋੜ ਦਾ ਵਾ।
ਜੀ।
ਤੇ ਮੈਂ ਪਹਿਲਾਂ ਕਿਹਾ ਸੀ, ਜੇ ਕਿਤੇ ਪੂਰੀ ਇਹਦੀ ਜਾਂਚ ਕਰ ਲਓ ਤੇ ਇਹ 700 ਕਰੋੜ ਤੋਂ ਘੱਟ ਨਹੀਂ ਨਿਕਲੇਗਾ। ਇੰਨੇ ਲੋਕਾਂ ਦੇ ਪੈਸੇ ਰੱਖਣੇ ਕਿੱਥੇ ਆ, ਕਰਨਾ ਕੀ ਹੈ? ਇੱਥੇ ਬਾਬਰ ਨਹੀਂ ਰਿਹਾ, ਅਬਦਾਲੀ ਨਹੀਂ ਰਿਹਾ, ਔਰੰਗਜ਼ੇਬ ਨਹੀਂ ਰਿਹਾ, ਜ਼ਕਰੀਆ ਖਾਨ ਨਹੀਂ ਰਿਹਾ। ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਐਡਾ ਵੱਡਾ ਰਾਜ ਸੀ, ਅੱਜ ਕੀ ਹੈਗਾ ਤਾਂ ਵਿਖਾਓ ਤੁਸੀਂ ਕਿਤੇ। ਜੇ ਕਿਤੇ ਰੱਬ ਦਾ ਸ਼ੁਕਰਾਨਾ ਕਰਕੇ ਇਹ ਪੂਰੀ ਆਪਣੀ ਤਨਦੇਹੀ ਨਾਲ ਲੋਕ ਸੇਵਾ ਕਰਦੇ ਤੇ ਭੁੱਲਰ ਸਾਹਿਬ ਦਾ ਅੱਜ ਜਿਹੜਾ ਵਾ ਉਹ ਅਕਸ ਕੁਝ ਹੋਰ ਹੀ ਹੁੰਦਾ। ਇਸ ਕਰਕੇ ਭੁੱਲਰ ਨੂੰ ਮੈਨੂੰ ਨਹੀਂ ਉਮੀਦ ਵੀ ਕਿਸੇ ਪ੍ਰਕਾਰ ਦੀ ਕਿਤੋਂ ਵੀ ਕੋਈ ਰਾਹਤ ਮਿਲੇ। ਉਹਨਾਂ ਨੂੰ ਜਿਹੜਾ ਵਾ ਅਜੇ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਜਿਸ ਤਰੀਕੇ ਨਾਲ ਜਾਂਚ ਅਜੇ ਵੀ ਜਾਰੀ ਆ।
ਜੀ ਬਿਲਕੁਲ, ਇਹ ਜਾਂਚ ਜਾਰੀ ਤਾਂ ਹੈ, ਜਾਂਚ ਤੇਜ਼ ਵੀ ਕੀਤੀ ਹੋਈ ਹੈ ਸੀਬੀਆਈ ਨੇ, ਈਡੀ ਦੀ ਵੀ ਐਂਟਰੀ ਵਿੱਚ ਦੇਖਣ ਨੂੰ ਮਿਲੀ ਹੈ। ਤੇ ਦੇਖੋ ਹੁਣ ਹਰਚਰਨ ਸਿੰਘ ਭੁੱਲਰ ਨੂੰ ਆਉਂਦੇ ਦਿਨਾਂ ਨੂੰ ਹੋਰ ਕੀ ਕੁਝ ਸਾਹਮਣੇ ਆ ਸਕਦਾ ਹੈ।
ਈਡੀ ਦੀ ਐਂਟਰੀ ਹੋ ਗਈ ਤੇ ਮੁਸ਼ਕਲਾਂ ਹੋਰ ਵਧਣਗੀਆਂ।
ਜੀ।
ਈਡੀ ਦੇ ਅਧਿਕਾਰੀ ਜਿਹੜੇ ਉਹ ਵਾਲ ਦੀ ਖੱਲ ਲਾਹੁੰਦੇ ਨੇ, ਹੋਰ ਕੀ ਹੈਗਾ ਇਹਦੇ। ਇਸ ਕਰਕੇ ਈਡੀ ਦੇ ਫਾਈਲਾਂ ਮੰਗਾ ਲਈਆਂ, ਚੈਕਿੰਗ ਸ਼ੁਰੂ ਹੋ ਗਈ ਹੈ, ਲੇਕਿਨ ਉਹਨਾਂ ਦੀ ਹੁੰਦਾ ਵੀ ਇੱਕ ਏਜੰਸੀ ਆਪਣੀ ਜਾਂਚ ਪੂਰੀ ਕਰ ਲਈ ਸੀ, ਫਿਰ ਜਾਂਚ ਸ਼ੁਰੂ ਕਰੀਏ ਅਸੀਂ।
ਜੀ।
ਉਹ ਤਿਆਰ ਬਰ ਤਿਆਰ ਬੈਠੇ ਨੇ ਆਪਣੇ ਕਲਮ ਦਵਾਤ ਲੈ ਕੇ। ਜੀ
ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ, thank you, thank you.